ਇਸ ਡੈਸਕ ਤੋਂ ਬਾਅਦ ਜਲ ਸਪਲਾਈ ਅਤੇ ਦਾ Punjab ਦੇ ਬਿਜਲੀ ਖੇਤਰ ਵਿੱਚ ਇਤਿਹਾਸਕ ਉਪਰਾਲਾ, Punjab ਦੇ ਇਤਿਹਾਸ ਵਿੱਚ ਪਹਿਲੀ ਵਾਰ ਕਿਸੇ ਪ੍ਰਾਈਵੇਟ ਥਰਮਲ ਪਲਾਂਟ ਨੂੰ Punjab ਸਰਕਾਰ ਵੱਲੋਂ
आपकी सरकार ने अपने एमएलए साहब
ਖਰੀਦ ਕੇ Punjab ਦੇ ਲੋਕਾਂ ਦੀ ਸੇਵਾ ਵਿੱਚ ਲਾਇਆ ਗਿਆ ਹੈ। ਮੁੱਖ ਮੰਤਰੀ ਜੀ ਖੁਰਾਕ ਤੇ ਸਿਵਲ ਸਪਲਾਈ, ਕਿਰਤ ਵਿਭਾਗ ਇਹਨਾਂ ਡੈਸਕਾਂ ਦਾ ਦੌਰਾ ਕਰਦੇ ਹੋਏ।
सर, माइक आपने दिया जी। एक बार चेक करा लो दोबारा।
ਇਹਨਾਂ ਨੂੰ ਇਹ ਵੀ ਦੱਸ ਦਿਓ ਕਿ ਕਿੰਨਾ ਕੁਝ ਫਾਇਦਾ ਮਿਲਦਾ ਇਸ
ਸਰ, ਪੈਂਫਲੇਟ ਨਾਲ ਦੇ। ਹਾਂਜੀ।
ਬਹੁਤ ਜ਼ਿਆਦਾ ਸਕੀਮਾਂ ਪਈਆਂ ਨੇ।
ਮੁੱਖ ਮੰਤਰੀ ਸਾਹਿਬ ਦਾ ਇਹ ਵੱਡਾ ਫੈਸਲਾ Punjab ਦੇ ਲੋਕਾਂ ਨੂੰ ਉਹਨਾਂ ਦੇ ਘਰਾਂ ਨੇੜੇ ਜਾ ਕੇ ਮੁਸ਼ਕਲਾਂ ਹੱਲ ਕਰਨ ਦਾ ਇਹ ਉਪਰਾਲਾ, ਆਪ ਦੀ ਸਰਕਾਰ ਆਪ ਦੇ ਦੁਆਰ ਅੱਜ ਤੋਂ ਵਿਧੀਵਤ ਰੂਪ ਵਿੱਚ ਤੁਹਾਡੇ ਸ਼ਹਿਰ ਦੇ ਇੱਕ ਇੱਕ ਵਾਰਡ ਵਿੱਚ Punjab ਸਰਕਾਰ ਦੇ ਵੱਖ-ਵੱਖ ਵਿਭਾਗ ਪਹੁੰਚ ਕਰਨਗੇ ਅਤੇ ਤੁਹਾਡੀਆਂ ਸਮੱਸਿਆਵਾਂ ਨੂੰ ਇੱਕੋ ਛੱਤ ਥੱਲੇ ਨਿਪਟਾਰਾ ਕਰਨਗੇ। ਮਾਨਯੋਗ ਸੀਐਮ ਸਾਹਿਬ ਮੀਟ ਬੈਂਕ ਦੇ ਸਟਾਲ ਤੇ ਜਾਣ ਤੋਂ ਪਹਿਲਾਂ ਖੇਤੀਬਾੜੀ ਤੇ ਕਿਸਾਨ ਭਲਾਈ, ਸਹਿਕਾਰਤਾ ਅਤੇ ਪਸ਼ੂ ਪਾਲਣ ਵਿਭਾਗ ਦੇ ਡੈਸਕ ਤੇ ਦਿੱਤੀਆਂ ਜਾ ਰਹੀਆਂ ਸੇਵਾਵਾਂ ਅਤੇ ਲੋਕਾਂ ਵੱਲੋਂ ਦੱਸੀਆਂ ਜਾ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਲੈਂਦੇ ਹੋਏ ਮੁੱਖ ਮੰਤਰੀ ਸਾਹਿਬ ਮੀਟ ਬੈਂਕ ਦੇ ਸਟਾਲ ਤੇ ਸਵੈ ਰੋਜ਼ਗਾਰ ਸਕੀਮਾਂ ਬਾਰੇ ਲੋਕਾਂ ਨੂੰ ਦਿੱਤੀ ਜਾ ਰਹੀ ਜਾਣਕਾਰੀ ਬਾਰੇ ਜਾਇਜ਼ਾ ਲੈਂਦੇ ਹੋਏ। ਮਾਨਯੋਗ ਮੁੱਖ ਮੰਤਰੀ Punjab ਜੀ ਦਾ Punjab ਦੇ ਲੋਕਾਂ ਲਈ ਇਤਿਹਾਸਕ ਉਪਰਾਲਾ ਕਿ ਲੋਕਾਂ ਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ ਕੈਂਪ ਲਗਾ ਕੇ ਉਹਨਾਂ ਦੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਇੱਕੋ ਥਾਂ ਤੇ ਦਿੱਤਾ ਜਾਵੇ
किया हुआ, किया हुआ है।
ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਅਤੇ ਇਸ ਦੇ ਨਾਲ ਹੀ
ਫੋਟੋ ਮੰਗਣ ਦਾ ਸੀ
ਉਹਨਾਂ ਵੱਲੋਂ ਜੋ
ਕੰਮ ਕਰਨ ਵਾਸਤੇ ਚੰਡੀਗੜ੍ਹ ਬੁਲਾ ਲੈਣੇ।
ਘਰ ਘਰ ਜਾ ਕੇ 1076 ਨੰਬਰ ਡਾਇਲ ਕਰਕੇ Punjab ਸਰਕਾਰ ਦੀਆਂ ਸਹੂਲਤਾਂ ਉਪਲਬਧ ਕਰਵਾਉਣ ਦਾ ਕੀਤਾ ਗਿਆ ਉਪਰਾਲਾ, ਉਹ ਵੀ ਇਹਨਾਂ ਕੈਂਪਾਂ ਵਿੱਚ ਲੋਕਾਂ ਨੂੰ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ।
ਠੀਕ ਹੈ, ਸੇਵਾ ਕੇਂਦਰ।
ਮਾਨਯੋਗ ਮੁੱਖ ਮੰਤਰੀ ਸਾਹਿਬ ਸੇਵਾ ਕੇਂਦਰ
43 ਸੇਵਾ ਸਰ ਇੱਥੇ ਜਾ ਰਹੇ ਜੀ, residence certificate, income certificate.
Punjab
ਅੱਜ ਕਿੰਨਾ ਕੁ ਹੋ ਗਿਆ ਕੰਮ?
ਗਵਰਨੈਂਸ ਰਿਫਾਰਮ ਸਿਸਟਮ ਅਤੇ ਈ ਸੇਵਾ ਨਾਲ ਸੰਬੰਧਿਤ ਡੈਸਕ ਤੇ ਦਿੱਤੀਆਂ ਜਾ ਰਹੀਆਂ ਸੇਵਾਵਾਂ ਦਾ ਜਾਇਜ਼ਾ ਲੈਂਦੇ ਹੋਏ
55 ਬੰਦੇ ਆਉਣਗੇ ਸਰ।
ਉਹਨਾਂ ਦਾ ਕੋਈ ਡਾਕੂਮੈਂਟ ਘੱਟ ਹੈ, ਉਹਨੂੰ ਦੱਸ।
ਅੱਜ Punjab ਲਈ
ਦੱਸ ਦੇ ਸਰ। ਸਰ ਸਰ
ਇਹ ਨਹੀਂ ਹੈਗਾ
ਇੱਕ ਬਹੁਤ ਹੀ ਵਿਸ਼ੇਸ਼ ਦਿਨ ਹੈ, ਜਦੋਂ ਲੋਕਾਂ ਦੀ ਸਰਕਾਰ ਪਿੰਡ ਪਿੰਡ,
ਡਾਕੂਮੈਂਟ ਘੱਟ ਹੈ, ਕੋਈ ਨਹੀਂ, ਅਸੀਂ ਹੈਲਪ
ਅਨਕੇ ਸਰ ਅਨਕੇ ਸਰ ਕੋ
ਸ਼ਹਿਰ ਸ਼ਹਿਰ ਪਹੁੰਚ ਕਰਕੇ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਕਰ ਰਹੀ ਹੈ। Punjab ਦੇ ਮੁੱਖ ਮੰਤਰੀ ਸਾਹਿਬ ਦੀ ਇਸ ਦੂਰਦਰਸ਼ੀ ਸੋਚ ਨਾਲ Punjab ਦੇ ਲੱਖਾਂ ਹੀ ਨਹੀਂ, ਕਰੋੜਾਂ ਲੋਕਾਂ ਨੂੰ ਫਾਇਦਾ ਮਿਲੇਗਾ, ਜੋ ਕਿ ਆਪਣੇ ਘਰਾਂ 'ਚ ਬੈਠੇ ਹੀ ਸਰਕਾਰ ਦੀਆਂ ਸਹੂਲਤਾਂ ਪ੍ਰਾਪਤ ਕਰ ਸਕਣਗੇ ਤੇ ਆਪਣੇ ਪਿੰਡ 'ਚ ਹੀ ਮੁਸ਼ਕਿਲ ਦਾ ਹੱਲ ਕਰਵਾ ਸਕਣਗੇ।
ਸਤਿ ਸ਼੍ਰੀ ਅਕਾਲ ਸਰ।
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ Punjab ਵਿੱਚ ਕੀਤੀ ਗਈ ਨਿਵੇਕਲੀ ਸ਼ੁਰੂਆਤ ਤਹਿਤ ਵੱਖ-ਵੱਖ ਵਿਭਾਗਾਂ ਵੱਲੋਂ ਲਾਏ ਗਏ ਡੈਸਕਾਂ ਦਾ ਜਾਇਜ਼ਾ ਲੈਂਦੇ ਹੋਏ
ਆਪਣੇ ਵੀਰ ਸਾਡੇ ਮੇਰੇ ਰੰਧਾਵੇ ਬਾਈ ਦੇ ਕਰਦੇ ਕੰਮ ਪਹਿਲੀ ਵਾਰੀ ਮਿਲੇ ਜੀ, ਪਰ ਜੱਫੀ ਪਾਣੇ ਨੂੰ ਜੀ ਕਰ ਰਿਹਾ।
ਆ ਜਾ ਆ ਜਾ।
ਬੋਲੇ ਸੋ ਨਿਹਾਲ।
ਸੇਵਾ ਕੇਂਦਰ ਦੇ
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ।
ਤੋਂ ਬਾਅਦ
Thank you, thank you.
Sir, ਸਾਡੀ ਜੌਬ ਦੇ ਰਿਗਾਰਡਿੰਗ।
ਮਾਲ ਵਿਭਾਗ ਸਵੱਛ ਕੇਂਦਰਾਂ ਦਾ ਜਾਇਜ਼ਾ ਲੈਂਦੇ ਹੋਏ
ਉਹ ਸਟੇਜ ਵਾਲਾ ਮਾਈਕ ਬੰਦ ਕਰਵਾਓ ਨਾ ਯਾਰ।
ਸਰ, ਵੂਮਨ ਦਾ ਕੋਈ ਰਿਜ਼ਲਟ ਹੀ ਨਹੀਂ ਕੱਢਿਆ ਸਰ। ਜਿਹੜਾ ਇਹਨਾਂ ਨੇ ਫਿਜ਼ੀਕਲ ਰੱਖਿਆ ਸੀ ਵੂਮਨ ਦਾ ਤੇ ਮੈਨ ਦਾ ਸੇਮ ਰੱਖਿਆ ਸੀ। ਉਹਨੇ 60 kg weight ਸਾਨੂੰ ਚੱਕਣਾ ਸੀ, ਬੋਰੀ ਚੱਕਣੀ ਸੀ ਸਰ, ਪੋਸੀਬਲ ਹੀ ਨਹੀਂ ਹੈਗੀ। ਤਾਂ ਫਿਰ ਅਸੀਂ
ਨਹੀਂ ਕਰ ਪਾਈ ਹੈਗੀ ਸਰ, ਉਸ ਨਾਲ ਰਿਗਾਰਡਿੰਗ
1400 ਕੁੜੀਆਂ ਸੀ ਅਸੀਂ, ਸਾਡਾ ਰਿਜ਼ਲਟ
ਕੀ
ਕਿਹੜੀ ਪੋਸਟ ਹੈ ਬੇਟਾ?
ਸਰ, ਫਾਇਰਮੈਨ ਦੀ ਪੋਸਟ ਹੈ ਜੀ ਉਹਦਾ।
ਫਾਇਰਮੈਨ ਚ ਨਾ ਜਿਹੜਾ ਇਹਨਾਂ ਜਿਹੜਾ ਫਿਜ਼ੀਕਲ ਟੈਸਟ ਸੀ, ਉਹ 60 ਕਿਲੋ weight ਚੱਕਣਾ।
ਕਰਦਾ ਯਾਰ, ਉਹ ਤਾਂ ਬੜਾ ਔਖਾ ਹੈਗਾ।
ਮੁੰਡਾ ਤਾਂ ਚੱਕ ਸਕਦਾ 60 ਕਿਲੋ।
ਹਾਂ, ਲੇਡੀਜ਼ ਵੀ ਸਰ, ਅਸੀਂ 1400 ਕੁੜੀਆਂ ਸੀ ਉਦੋਂ ਸਾਡੇ ਸਮੋਦੇ।
ਪੰਜਾਬੀਆਂ ਦੀ ਸ਼ਾਨ,
ਹਾਂ ਸਰ, ਅਸੀਂ ਤਾਂ ਇੱਕ ਉਮੀਦ ਲੈ ਕੇ ਬੈਠੇ ਸੀ, ਸਾਡੀ ਤਾਂ ਹੁਣ ਏਜ ਲੰਘ ਗਈ ਹੈ ਜੀ।
Punjab ਦਾ ਪੁੱਤ Bhagwant Mann
ਉਮੀਦ ਲੰਘਾਣੀ ਨਹੀਂ ਬੇਟੇ।
ਸਰ, ਇੱਕ
ਆਪਣੇ
ਉਧਰ ਸ਼ਿਫਟ ਹੋਣੇ ਦਾ ਮੇਰੇ ਕੋਲ, ਮੈਂ ਉਸ ਨਾਲ ਗੱਲ ਕਰਾਂ।
ਲੋਕਾਂ ਦੀਆਂ ਬਰੂਹਾਂ ਤੇ
ਹਾਂ ਸਰ, ਇੱਕ ਨੇ ਕੀਤਾ ਜੀ, ਉਹ ਵੀ ਸਰ ਅੱਗੇ ਜਾ ਕੇ।
ਆਰਮੀ ਚ ਹਾਈਟ
ਪੁਲਿਸ 'ਚ ਵੀ ਸਰ ਹੈਗੀ, ਸਾਨੂੰ ਪੁਲਿਸ ਦੀ ਭਰਤੀ ਅਸੀਂ
ਇਹ ਥੋੜੀ ਹੈ ਕਿ
ਜਿਵੇਂ ਬॉयਜ਼ ਸੀਗੀ ਉਵੇਂ ਸੇਮ ਪੈਰਾਮੀਟਰ ਰੱਖੇ ਗਏ।
ਸਰ, ਇਹਨਾਂ ਨੂੰ ਪਤਾ ਨਾ ਐਸਐਸ ਸਪੋਰਟਸ
ਤੁਸੀਂ ਮੇਰੇ ਕੋਲ ਫਾਈਲ ਲੈ ਕੇ
ਸਾਰੀ ਭਰਤੀ ਪੂਰੀ ਕਰਕੇ।
ਬੇਟਾ ਹੋ ਜਾਏਗਾ।
ਹਾਂਜੀ ਸਰ।
ਰੂਲ ਬਣਾਏ ਹੋਏ ਨੇ ਪਹਿਲਾਂ, ਮੈਂ ਫਾਈਲ ਬਣਾ ਜ਼ਰੂਰ ਬਦਲਨੇ ਪੈਣੇ, ਜ਼ਰੂਰ ਬਦਲਦੇ ਤੁਹਾਡੀ ਗਾਈਡਲਾਈਨ ਤੁਹਾਡੀ ਵਾਰੀ ਹੈ।
ਹਾਂਜੀ। ਜਿਹੜੀ ਕਰਨੀ ਜਿਹੜੀ ਅਸੀਂ ਕਲੀਅਰ ਕੀਤਾ, ਜਿਹੜੇ ਅਸੀਂ 90 90 ਨੰਬਰ ਲਿੱਤੇ ਆ ਜੀ। ਹਾਂਜੀ।
ਫਿਰ ਵੀ ਤੁਹਾਨੂੰ
ਹਾਂਜੀ। ਨਹੀਂ ਸਰ, ਬਹੁਤ ਇਹ ਵੱਡਾ ਇਨਕਲਾਬ ਹੈ, ਅਸੀਂ ਪਹਿਲੀ ਵਾਰ ਇਹ ਦੇਖਿਆ, ਇਹ ਸਾਡੇ ਬੱਚਿਆਂ ਲਈ ਵੀ ਬਹੁਤ ਫਾਇਦਾ
ਜਿੰਨਾ ਚਿਰ ਸੈਟੀਸਫਾਈ ਨਹੀਂ ਹੁੰਦੀ ਪਹਿਲਾਂ ਤਾਂ ਜਾਂਦੀ।
ਹਾਂਜੀ।
ਪੇਪਰ ਦੇ ਲਓ, ਪਰ ਉਦੋਂ ਕਿਸੇ ਹੋਰ ਰੂਲ ਦਾ ਪੇਪਰ ਨਹੀਂ ਦੁਬਾਰਾ ਪੇਪਰ ਤੁਹਾਡਾ ਉਹੀ ਕਨਸੈਪਟ ਕਰ ਲਾਂਗੇ, ਪਰ ਜਿਹੜੀ ਫਿਜ਼ੀਕਲ ਟੈਸਟ ਉਹਨੂੰ ਜਿਹੜਾ ਬਦਲਾਂਗੇ, ਤੁਹਾਨੂੰ ਬਿਠਾ ਲਾਂਗੇ, ਤੁਹਾਨੂੰ ਬੁਲਾ ਲਾਂਗੇ ਕਿ ਕਿਵੇਂ ਇਹ ਹੋ ਹੀ ਨਹੀਂ ਸਕਦਾ ਕਿ ਕਿਸੇ ਵੀ ਡਿਪਾਰਟਮੈਂਟ 'ਚ ਕੁੜੀਆਂ ਨਾ ਆ ਸਕਣ।
ਹਾਂ ਸਰ, ਹਾਂਜੀ। ਹਾਂਜੀ ਸਰ, ਆਪਾਂ ਫਿਜ਼ੀਕਲ ਦੁਬਾਰਾ ਦੇਵਾਂਗੇ, ਸਾਡੇ ਅਕੋਰਡਿੰਗ ਫਿਜ਼ੀਕਲ ਕੱਢਿਆ ਜਾਵੇ।
ਜੇ ਮਹਿਲਾ ਕ੍ਰਿਕਟ ਦੇ ਵਿੱਚ ਸਾਡੀਆਂ ਕੁੜੀਆਂ ਛੱਕੇ ਲਾ ਸਕਦੀਆਂ ਨੇ, ਤਾਂ ਗਰਾਊਂਡ ਹੋ ਸਕਦਾ ਠੀਕ ਹੈ, ਤਾਂ ਫਿਰ ਇੱਧਰ ਕਿਉਂ ਨਹੀਂ ਹੋ ਸਕਦਾ?
ਹਾਂਜੀ। ਹਾਂਜੀ।
ਇੱਧਰ ਕਿਉਂ ਨਹੀਂ ਹੋ ਸਕਦਾ ਸਰ? ਉਹਨਾਂ ਦੇ ਬॉयਜ਼ ਨੂੰ ਸਿਲੈਕਸ਼ਨ ਦੇ ਦਿੱਤੀ।
ਨਹੀਂ ਨਾ, ਕੋਈ ਗੱਲ ਨਹੀਂ, ਹੁਣ ਕੋਈ ਦੇ ਉਹ ਵੀ ਆਪਣੀ ਜਗ੍ਹਾ ਹੈ, ਉਹ ਵੀ ਤਾਂ ਆਪਣੀ ਦਿੱਤੀ ਤੁਹਾਡੇ ਪਰ ਹੁਣ ਨਹੀਂ ਕੈਂਸਲ ਨਹੀਂ ਕਰਨਾ ਤੁਸੀਂ।
ਹਾਂ, they have given recently ਦਿੱਤੀ ਹੈ ਸਰ ਉਹਨਾਂ ਨੇ। ਹਾਂਜੀ ਹਾਂ। ਹਾਂਜੀ। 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 ਹਾਂਜੀ।
ਅਸੀਂ
ਦੱਸ ਰਹੇ ਹਾਂ, ਤੁਹਾਡੇ ਕੋਟੇ ਦੀਆਂ ਸੀਟਾਂ ਰੱਖੀਆਂ ਹੋਈਆਂ ਤੇ ਤੁਸੀਂ ਇੱਥੇ ਜੋ ਡੀਸੀ ਮੈਡਮ ਨੂੰ ਨੰਬਰ ਦੇ ਦਿਓ, ਇਹ ਵੀ ਲੇਡੀ ਹੋਈ ਹੈ, ਠੀਕ।
ਰੱਖ ਲਾਂਗੇ, ਹਾਂਜੀ, ਤੁਸੀਂ ਇਹਨਾਂ ਨੂੰ ਦੇ ਲਓ, ਆਪਾਂ ਰੂਲ ਚੇਂਜ ਕਰਾਂਗੇ ਤੁਹਾਨੂੰ।
ਸਰ, ਇੱਕ ਹੋਰ ਰਿਕੁਐਸਟ ਹੈ ਜੀ, Punjab ਪੁਲਿਸ ਦੀ ਉਹਨੇ ਤੁਸੀਂ ਰੀਸੈਂਟਲੀ ਇੱਕ ਹੋਰ ਜੌਬ ਵਾਸਤੇ ਤੁਸੀਂ ਅਨਾਉਂਸ ਕੀਤਾ ਹੋਇਆ ਹੈ, ਸਬ ਇੰਸਪੈਕਟਰ, ਇੰਸਪੈਕਟਰ, ਜਿਹੜੀ ਫਰਦਰ ਤੁਸੀਂ ਕੱਢਣੀ ਹੈ 2024 ਚ, ਤੇ ਸਰ ਉਹਦੇ ਚ ਥੋੜਾ ਏਜ ਦਾ ਹੋ ਜਾਊਗਾ ਏਜ?
ਪਹਿਲਾਂ ਫਾਇਰਮੈਨ ਬਣਨਾ ਹੈ।
ਸਰ ਨਹੀਂ, ਮੈਂ ਐਸਆਈ ਬਣ ਕੇ ਆ ਚੁੱਕੀ ਹਾਂ ਸਰ, ਐਸਆਈ ਮੈਂ 0.75 ਤੋਂ ਰਹਿ ਗਈ।
ਨਹੀਂ, ਪਹਿਲਾਂ ਇਹ ਡਿਸਾਈਡ ਕਰ ਜਾਣਾ ਕਿੱਧਰ।
ਪਰ ਕਿੱਧਰ ਵੀ ਜਾਣਾ, ਤੁਹਾਡੇ ਰੂਲ 'ਚ ਜਾਣਾ ਜ਼ਰੂਰ ਹੈ ਜੀ।
ਐ ਨਾ ਹੋਵੇ ਨਾ, ਅੱਛਾ ਇਹ ਹੋਵੇ ਨਾ, ਇਹ ਨਾ ਹੋਵੇ ਨਾ ਇੱਧਰਲੇ ਰੂਲ ਬਦਲਾ ਕੇ ਉੱਧਰ ਚੱਲੇ ਜਾਣਾ।
ਨਹੀਂ, ਚਲੋ ਜਾਉਂਗੀ ਜ਼ਰੂਰ, ਬਸ ਇਹ ਇੱਕ ਉਮੀਦ ਹੈ ਕਿ ਤੁਹਾਡੇ ਰਾਹ 'ਚ ਜਾਉਂਗੇ ਜ਼ਰੂਰ।
ਨਹੀਂ, ਆਵਾਂਗੇ, ਕਰਾਂਗੇ ਭਰਤੀ, ਜਿੱਥੇ ਦਿਲ ਕਰਦਾ ਉੱਥੇ ਕਰਾਂਗੇ।
ਹਾਂਜੀ, ਇੱਕ ਉਮੀਦ ਹੈ ਸਰ। ਹਾਂਜੀ।
ਜਦੋਂ ਆਇਆ ਟੈਸਟ ਆਇਆ ਜਾਂ ਕੋਈ ਮੈਰਿਟ ਆਈ ਜਾਂ ਕੋਈ ਐਗਜ਼ਾਮ ਆਇਆ, ਅਪਲਾਈ ਜ਼ਰੂਰ ਕਰਨਾ।
ਹਾਂਜੀ। ਹਾਂਜੀ, ਫਿਰ ਆਪਣੀ ਗੱਲ ਖੋਲਤੀ ਤੁਹਾਡੇ ਨਾਲ, ਬਹੁਤ ਬਹੁਤ ਵਧੀਆ। ਪਹਿਲੀ ਵਾਰ ਏਦਾਂ ਹੋਇਆ ਸੀ ਕਿਸੇ ਨੂੰ ਐਮਐਲਏ ਸਾਹਿਬ ਨੂੰ ਨਹੀਂ ਏਦਾਂ ਮਿਲੇ, ਜਦ ਪਹਿਲੀ ਵਾਰ ਕਿਸੇ ਸੀਐਮ ਸਾਹਿਬ ਨੂੰ ਮਿਲੇ।
ਆ ਡੀਸੀ ਹੈ ਤੁਹਾਡੀ, ਡੀਸੀ।
ਇਹ ਤੁਹਾਡੀ ਸੋਚ ਸਦਕਾ, ਤੁਹਾਡੇ ਯਤਨਾਂ ਸਦਕਾ ਹੋਇਆ ਸਰ।
ਅੱਛਾ, ਜਿਹੜੇ ਹਾਂ, ਸਰਟੀਫਿਕੇਟ ਬਣਾ ਦਿਓ ਨਾ।
ਬੇਟਾ, ਬੇਟਾ।
अच्छा यार, क्या
साइड चले जाइए,
जाओ,
ਨਾਲ ਹੀ ਸਵੇਰੇ ਆਏ ਸੀ।
रास्ता नहीं ना, जगह ही नहीं है।
ਨਹੀਂ ਹੋਊਗਾ, ਨਹੀਂ ਹੋਊਗਾ। ਅੱਛਾ, ਬੀਸੀ ਦਾ ਸਰਟੀਫਿਕੇਟ।
माइक चेंज कर दो इधर, निकाल के बाहर
ਫਰਦ।
जाना ਇੱਥੇ ਲੈ ਜਾਣਾ, अंदर अंदर चलो,
ਇੱਕ ਮਿੰਟ ਰੁਕ ਜਾਓ। ਬਾਹਰ ਕਰਾਏ ਮਾਰ ਲੈ।
फिर उल्टा कर दो।
ਹੁਣ ਤਾਂ
बाहर जाओ सर, यहाँ से रास्ता ब्लॉक हो रहा है।
इधर आ जाओ, यहाँ पे
ब्लॉक हो रहा है रास्ता। किसको? दिनेश आजा, दिनेश आजा। ये रास्ता ब्लॉक मत करना।
ਵਿੱਚ ਫਸੀ ਜਾਂਦੀ ਗਵਰਨਮੈਂਟ, ਪੈਸੇ ਲਈ ਜਾਂਦੇ ਆ, ਬਾਂਹ ਫਰਦ ਹੋ ਜਾਣੀ, ਤੁਹਾਨੂੰ ਮਾਲਕ ਨਹੀਂ।
ਪਿੱਛੇ ਹਾਂ।
ਮੁੰਡੇ ਆ ਗਏ ਨਵੇਂ। ਜਦੋਂ ਕਦੇ ਕੋਈ ਚਾਹੀਦਾ ਹੋਇਆ, ਤਕਸੀਮ ਕਰਾਉਣੀ ਹੈ, ਫਰਦ ਹੈ ਕੋਈ, ਕੇਬਲ ਟੋਨੀ ਨਹੀਂ।
ਹਾਂ।
ਸਰ ਵਾਸਤੂ ਦੀ
ਬਹੁਤ ਬਹੁਤ ਮੁਬਾਰਕਾਂ ਸਰ। ਕਿੰਨੇ ਕਰਤੇ?
99।
इधर आ जाओ, मैं निकल जाऊंगा। चौथी चेयर है।
ਇੰਤਕਾਲ ਕਿੰਨੇ ਹੋ ਗਏ ਹੈਂ ਜੀ ਨਾਇਬ ਸਾਹਿਬ? ਨਾਇਬ ਸਾਹਿਬ, ਇੰਤਕਾਲ ਕਿੰਨੇ ਕਰਤੇ? 83 ਹੋ ਗਏ ਸਰ। 83। ਇਹ ਸਰ
ਇਹਦਾ ਮਤਲਬ ਫਰਦਾਂ ਦਾ ਸਭ ਤੋਂ ਵੱਡਾ ਪ੍ਰੋਬਲਮ ਇੱਥੇ ਪਤਾ ਲੱਗਾ ਜੋ ਉਧਰ 15 ਸਰਟੀਫਿਕੇਟ, 15 ਉਹ ਬੈਂਕ ਦੇ ਅਕਾਊਂਟ ਨੰਬਰ ਆ 100। ਇਹਨੂੰ ਕਿਸੇ ਥੋੜਾ ਜਿਹਾ ਇਹ 'ਚ ਨਾ ਸਟਰੈਂਥ ਵਧਾਓ, ਕੰਪਿਊਟਰ ਵਧਾਓ, ਬੰਦੇ ਵਧਾਓ।
ਹੋਰ ਕਰ ਸਕਦੇ। ਵਧਾ ਦਿਓ।
Thank you sir.
ਚਲੋ ਉਧਰ ਉਧਰ।
देखना सर मनो लेकिन स्पेस भी रखना जाने के लिए।
ਹਟਾ ਦੇ, ਹਟਾ ਦੇ।
ਅਸੀਂ ਗੱਲ ਦੇਖੀਏ, ਕੋਈ ਗੱਲ ਨਹੀਂ।
ਆਬਾਦੀ ਬਹੁਤ ਜ਼ਿਆਦਾ ਹੈ।
ਇਹਨਾਂ ਦੇ ਬੋਰ ਸੈਂਸ ਪਾਸ ਹੋ ਗਿਆ ਤੇ ਹੁਣ ਪੂਰਾ ਫੋਕਸ ਹੈ ਸਰ।
ਨਹੀਂ, ਇਕੱਲਾ ਇੱਕ
ਨਹੀਂ, ਪੂਰਾ ਇੱਕ ਨਹੀਂ ਜੀ, ਹਲਕੇ ਦਾ ਘੱਟੋ ਘੱਟ 60 ਬੋਰ ਹੈ ਹਲਕੇ ਸਾਰੇ ਪਿੰਡ ਦੀ ਗੱਲ ਕਰਦਾ। ਸਰ ਤੁਸੀਂ ਇਹ ਸਰ ਟਵਾਣਾ ਜਿਹੜਾ ਹੜੇ ਸੀ ਸਰ, ਇਹ ਟਵਾਣੇ ਤੋਂ ਇਹਦੇ ਹੱਥ ਹੜੇ ਸੀ
ਬਹੁਤ ਨੁਕਸਾਨ ਹੋਇਆ
ਫਲੱਡ।
ਹਾਂਜੀ, ਬਹੁਤ।
ਸਰ, ਮਾਨ ਸਾਹਿਬ ਨੇ ਤੁਹਾਡਾ ਪੱਥਰ ਦਾ ਬੰਨ ਪਾਸ ਕਰਾਤਾ।
ਸਾਡੀ ਇਤਨੀ ਪਈ ਹੈ, ਹੁਣ ਡੂੰਘੀ ਪਈ ਹੈ ਜੀ, ਕਿਤੇ ਰੇਤਾ ਗਿਰਿਆ ਹੋਇਆ ਜੀ। ਸਾਡੇ ਪ੍ਰਦੀਪ ਸਿੰਘ ਰੰਧਾਵਾ ਸੀ ਰਾਤ ਨੇ ਮਦਦ ਕਰੀ, ਐਸਡੀਐਮ ਸਾਹਿਬ, ਸਾਰੇ ਮਹਿਕਮੇ ਨੇ ਸਾਡੀ ਮਦਦ ਬਹੁਤ ਕਰੀ। ਇਹਨਾਂ ਨੇ ਪਿੰਡ ਦੇ ਬੱਸਾਂ ਲਾਈ ਜੀ, ਮਿੰਨੀ ਬੱਸਾਂ, ਉਹ ਪੈਲਸ 'ਚ ਬੰਦੇ ਭੇਜੇ, ਉੱਥੇ ਚਾਹ ਪਾਣੀ ਰੋਟੀ ਦਾ ਇੰਤਜ਼ਾਮ ਕੀਤਾ।
ਮਾਨ ਸਾਹਿਬ ਨੇ ਕੀਤਾ, ਅਸੀਂ ਨਹੀਂ ਕੀਤਾ।
ਹੈ ਜੀ। ਹੁਣ ਮਾਨ ਸਾਹਿਬ, ਇਹ ਸਾਡਾ ਘੱਗਰ ਦਾ ਪੁਲ ਹੈ ਜੀ, ਉਹਦੀ ਸਾਨੂੰ ਬਹੁਤ ਮੁਸੀਬਤ ਹੈ। ਇੱਕ ਪਾਸੇ ਦਾ
ਪਾਸ ਹੋ ਗਿਆ।
ਇੱਕ ਪਾਸੇ ਦਾ ਬੀਬੀ ਨਹੀਂ ਨਵੇਂ ਚੱਲਦਾ ਜੀ, ਇੱਕ ਪਾਸੇ ਦਾ
ਹੋ ਗਿਆ ਜੀ, ਹੋ ਗਿਆ ਜੀ।
ਮੇਰੇ ਲਈ ਤਾਂ ਤੁਸੀਂ ਹੋ।
ਬਸ ਠੀਕ ਹੈ।
ਇੱਧਰਲੇ ਪਾਸੇ ਕੌਣ ਹੈ, ਇੱਧਰਲੇ ਪਾਸੇ ਕੌਣ ਹੈ? ਮੈਂ ਦੇਖਣਾ ਪੁਲ ਬਣਦਾ ਕਿ ਨਹੀਂ।
ਉਹ ਨਹੀਂ
ਬੋਰ ਹੋ ਗਿਆ ਪਾਸ, ਕਦੋਂ ਕਹੋ ਜੀ?
ਸਰ, ਸ਼ੁਰੂ ਹੋ ਗਿਆ ਕੰਮ।
ਸ਼ਾਇਦ ਤੁਹਾਨੂੰ ਅੰਡਰਪਾਸ
1 ਕਰੋੜ 68 ਲੱਖ ਦਾ ਐਸਟੀਮੇਟ ਸਰ ਨੇ ਅਪਰੂਵ ਕਰਾਤਾ ਸਰ, ਅੱਜ ਸਾਡੇ ਕੋਲ
ਐਸੇ ਨਹੀਂ।
ਹੋ ਗਿਆ ਜੀ ਉਹ।
ਸਰ, 1.75 ਕਰੋੜ।
1.75 ਕਰੋੜ ਰੁਪਇਆ ਆ ਗਿਆ।
नए नए बना रहे, नए तहसील कम्प्लेक्स।
ਕੋਰਟ ਕੰਪਲੈਕਸ ਦਾ ਅਲੱਗ ਬਣਾਉਣਾ।
कोर्ट कंपलेक्स सब सब बना रहे है। डेरा बस्सी उसमें है।
ਸਰ, ਉਹ ਪਾਸ ਹੋ ਗਿਆ।
डेरा बस्सी है।
ਇਹਨਾਂ ਨੂੰ ਬੜੀ ਥਾਪੀ ਦੇ ਦਿਓ।
ਇਹ ਬਹੁਤ ਥਾਪੀ ਹੈ ਗੁਰੂ। ਆਜੋ ਬਾਹਰ ਆ ਗਏ, ਆਓ ਸਰ।
ਮਤਲਬ ਹੁਣ ਵੀ ਤੁਹਾਡੇ ਦਰਸ਼ਨ ਵਾਸਤੇ ਸਾਨੂੰ ਇੱਕ ਤਰ੍ਹਾਂ ਤੜਕੇ ਆਏ ਦੇਖੋ, ਇੰਨਾ ਪਾਣੀ ਭਰਿਆ ਵਾ ਨਾ, ਦਿੱਕਤ ਬਹੁਤ ਬੜੀ ਹੈ ਜੀ।
ਉਹਦੇ ਲਈ 1.75
ਕਰੋੜ ਕਰਤਾ, ਉਹਦੇ ਪਾਣੀ ਦਾ ਪ੍ਰਬੰਧ ਹੋਊਗਾ ਸਾਰਾ।
ਤੇ ਇੱਕ ਛੋਟੀ ਪੂਰੇ ਮੋਹਾਲੀ ਜ਼ਿਲ੍ਹੇ ਚੋਂ ਇੱਕ ਮੇਰਾ ਪਿੰਡ ਹੈ ਜਿੱਥੇ ਪਾਣੀ ਦਾ ਬੋਰ ਨਹੀਂ।
ਉਹ ਹੋ ਤਾਂ
ਖੇੜੀ ਪਿੰਡ ਹੈ ਜੀ ਮੇਰਾ।
ਖੇੜੀ।
ਪਾਣੀ ਦਾ ਬੋਰ ਮੋਹਾਲੀ ਜ਼ਿਲ੍ਹੇ 'ਚ ਹੈ ਹੀ ਨਹੀਂ ਜੀ।
ਡੀਸੀ ਖੜੀ।
ਮੈਂ ਨੋਟ ਕਰ ਲੈਂਦੀ ਹਾਂ।
ਸਰ, ਅੰਡਰਪਾਸ ਦੇ ਪੈਸੇ ਪਾਸ ਹੋ ਗਏ ਤੁਹਾਡੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਇਹ क्या है? अच्छा अच्छा, अरे अरे, बाद में, बाद में, बाद में।
ਠੀਕ।
निकल निकल निकल। चलो चलो चलो, आगे बढ़ो यार।
Punjab ਦੇ ਮੁੱਖ ਮੰਤਰੀ।
जल्दी करो फिर। मैं मेरी स्पीच में से जो बोलूंगा वो वहां भी सच ही बोलूंगा, जो बोलूंगा वहां से। ਅੱਜ ਇੱਕ ਬਹੁਤ ਇਤਿਹਾਸਕ ਦਿਨ ਹੈ Punjab ਦੇ ਲਈ। ਵੋਟਾਂ ਮੰਗਣ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ ਜਾਂਦੇ ਹਾਂ, ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਕਹਿੰਦੇ ਆ ਤੁਸੀਂ ਚੰਡੀਗੜ੍ਹ ਆ ਜਾਓ। ਹਾਲਾਂਕਿ ਭਾਂਖਰਪੁਰ ਪਿੰਡ ਹੈ ਜਿਹੜਾ, ਇਹ ਚੰਡੀਗੜ੍ਹ ਦੇ ਨੇੜੇ, ਉਹ ਅਬੋਹਰ ਤੋਂ, ਫਾਜ਼ਿਲਕਾ ਤੋਂ, ਫਰੀਦਕੋਟ ਤੋਂ, ਮੋਗੇ ਤੋਂ, ਜ਼ੀਰੇ ਤੋਂ, ਤਰਨਤਾਰਨ ਤੋਂ ਚੰਡੀਗੜ੍ਹ ਆਪਣੇ ਛੋਟੇ ਜਿਹੇ ਕੰਮ ਲਈ ਆਉਣਾ, ਉਹ ਪਤਾ ਵੀ ਨਹੀਂ ਪੱਕਾ ਕਿ ਕੰਮ ਹੋਊਗਾ ਜਾਂ ਨਾ। ਛੋਟੀ ਜਿਹੀ ਗਲਤੀ ਨਿਕਲ ਗਈ, ਫਿਰ ਦੁਬਾਰਾ ਆਉਣਾ, ਮਤਲਬ ਦਿਹਾੜੀ ਫੁੱਟਣਾ, 5-10 ਹਜ਼ਾਰ ਰੁਪਏ ਨੂੰ ਖਰਚ ਖੜਾ ਹੋਣਾ। ਸੋ ਅੱਜ ਜਿਹੜਾ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਸਾਡਾ ਕਨਸੈਪਟ ਹੈ, ਉਹਨੂੰ ਅਸੀਂ ਪੂਰੇ Punjab 'ਚ ਲਾਗੂ ਕਰ ਰਹੇ ਹਾਂ। ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਸਟਾਲ ਲੱਗੇ ਹੋਏ ਨੇ। ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਫਰਦਾਂ ਨਿਕਲ ਰਹੀਆਂ ਨੇ, ਕਿਤੇ ਇੰਤਕਾਲ ਹੋ ਰਹੇ ਨੇ, ਕਿਤੇ ਰਜਿਸਟਰੀਆਂ ਹੋ ਰਹੀਆਂ ਨੇ। ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜ਼ਰੂਰ ਘੁਮਾਇਓ ਕਿ ਦੱਸਿਓ, ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ। ਇਹ ਅੱਜ ਸ਼ੁਰੂ ਹੋਇਆ, ਇਸੇ ਤਰ੍ਹਾਂ ਜਾਰੀ ਰਹੂਗਾ। ਕੱਲਾ ਇਹ ਨਹੀਂ ਹੈ ਕਿ ਅੱਜ ਕੈਂਪ ਲੱਗ ਕੇ ਖਤਮ। ਮੈਨੂੰ ਮੋਗੇ ਤੋਂ ਇੱਕ ਵੀਡੀਓ ਆਈ ਹੈ, ਮੈਂ ਦਿੱਲੀ ਤੋਂ ਆਇਆ, ਆਉਂਦੇ ਆਉਂਦੇ ਮੈਨੂੰ ਇੱਕ ਵੀਡੀਓ ਆਈ ਹੈ ਕਿ ਵਿਆਹ ਹੋਇਆ ਆਨੰਦ ਕਾਰਜ ਤੋਂ 2 ਘੰਟਿਆਂ ਬਾਅਦ ਡਿਪਟੀ ਕਮਿਸ਼ਨਰ ਨੇ ਆਪ ਜਾ ਕੇ ਮੈਰਿਜ ਸਰਟੀਫਿਕੇਟ ਦਿੱਤਾ, ਔਰ ਉਹ ਮੈਰਿਜ ਸਰਟੀਫਿਕੇਟ ਜਿਹਦੇ ਵਾਸਤੇ ਰੁਲਦੇ ਰਹਿੰਦੇ ਸੀ, ਕੌਣ ਸੀ ਗਵਾਹ, ਕਿਹਨੇ ਮੈਰਿਜ, ਦੋਨੇ ਮਾਂ ਪਿਓ ਕਿੱਥੇ ਨੇ, ਚਾਚਾ ਕਿੱਥੇ ਹੈ, ਮਾਮਾ ਕਿੱਥੇ ਹੈ। ਉਹ ਉਦੋਂ ਤੱਕ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ ਸੀ। ਮਾਮਾ ਬੋਲਣੋਂ ਹੀ ਹਟ ਜਾਂਦਾ ਸੀ ਬਾਅਦ ਚ। ਮਾਮਾ ਕਹਿੰਦਾ ਮੈਂ ਨਹੀਂ ਆਉਂਦਾ, ਲੈ ਕਰਾ ਲਓ ਰਜਿਸਟ੍ਰੇਸ਼ਨ। ਸੋ ਉਹਦੇ ਮਾਮਾ ਆਇਆ ਹੁੰਦਾ ਸੀ, ਉਸੇ ਵਿਆਹ 'ਚ ਲੜ ਕੇ ਫਿਰ ਚਲਾ ਜਾਂਦਾ ਸੀ, ਮੈਨੂੰ ਛਾਂਪ ਨਹੀਂ ਪਾਈ ਜਾਂ ਮੈਨੂੰ ਕੜਾ ਨਹੀਂ ਪਾਇਆ। ਸੋ ਇਸ ਕਰਕੇ ਅੱਜ Punjab ਦੇ ਲੋਕਾਂ ਲਈ ਸਰਕਾਰ ਉਹਨਾਂ ਦੇ ਘਰੇ ਆਈ ਹੈ, ਬਹੁਤ ਵੱਡਾ ਦਿਨ ਹੈ। ਪੂਰੇ Punjab ਦੇ ਵਿੱਚ ਅੱਜ ਸ਼ੁਰੂਆਤ ਹੋ ਗਈ ਹੈ ਔਰ ਇਸੇ ਤਰ੍ਹਾਂ ਜਾਰੀ ਰਹੂਗਾ। ਜਦੋਂ 92 ਸੀਟਾਂ ਆਈਆਂ ਸੀ ਤਾਂ ਹਜੇ ਓਥ ਨਹੀਂ ਲਈ ਸੀ। ਸੰਗਰੂਰ ਵਾਲੇ ਜਿਹੜਾ ਮੇਰਾ ਕਿਰਾਏ ਵਾਲਾ ਘਰ ਹੈ, ਉਹਦੇ ਛੱਤ ਤੋਂ ਮੈਂ ਬੋਲਿਆ ਸੀ। ਮੈਂ ਕਿਹਾ ਸੀਗਾ, ਹੁਣ ਸਰਕਾਰ ਪਿੰਡਾਂ 'ਚ ਚੱਲੂਗੀ, ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ, ਹੁਣ ਸਰਕਾਰ ਸ਼ਹਿਰਾਂ ਤੋਂ ਚੱਲੂਗੀ। ਇਹ ਅੱਜ ਉਹ ਸੁਪਨਾ ਮੇਰਾ ਸਾਕਾਰ ਹੋਇਆ।
ਸਰਕਾਰ ਹੁਣ ਪਿੰਡਾਂ ਤੋਂ ਚੱਲੂਗੀ। ਕਿਸੇ ਦਾ ਟਿਊਬਵੈੱਲ ਦੀ ਪ੍ਰੋਬਲਮ ਹੈ, ਕਿਸੇ ਦਾ ਬੀਸੀ ਸਰਟੀਫਿਕੇਟ ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ। ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ। ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੇ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਦਾ, ਉਹਨਾਂ ਦੇ ਹਿਸਾਬ ਨਾਲ ਕਰ ਲਓ। ਤਾਂ ਕੱਲੀਆਂ ਥੋੜੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, 60 ਕਿਲੋ ਦੀ ਹੋਊਗਾ। ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ। ਮੈਨੂੰ ਅੱਛਾ ਹੀ ਲੱਗਿਆ ਤੇ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ।
सुप्रीम कोर्ट ने एक इम्पोर्टेंट डिसीजन दिया है मेयर इलेक्शंस में।
ਐਨਓਸੀ ਮਾਫ ਕਰਨ ਦੀ ਗੱਲ, ਐਨਓਸੀ ਵਾਸਤੇ ਗੱਲ ਆ ਰਹੀ ਹੈ। ਠੀਕ ਹੈ।
ਹਾਂਜੀ, ਐਨਓਸੀ, ਹਰ ਕਿਸਮ ਦੀ ਐਨਓਸੀ।
ਠੀਕ ਹੈ।
ਇਹ ਕੀ ਹੈ?
ਜੀ ਜੀ।
ਪਹਿਲਾਂ ਕੀ ਕਰਦੇ ਸੀਗੇ, ਕਲੋਨਾਈਜ਼ਰ ਸੀਗੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਥੋੜੇ ਜਿਹੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪ੍ਰਵਾਨਗੀ ਨਹੀਂ ਲੈਂਦੇ ਸੀ। ਕਲੋਨੀ ਕੱਟ ਕੇ ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਸੀ ਵੀ ਲਓ ਸੀਵਰੇਜ ਹੁਣ ਤੁਸੀਂ ਉੱਥੋਂ ਲਓ, ਬਿਜਲੀ ਦੇ ਮੀਟਰ ਉੱਥੋਂ। ਪੁੱਡਾ ਕੋਲੇ ਅਪਰੂਵ ਨਹੀਂ ਹੁੰਦਾ ਸੀ ਜਾਂ ਗਮਾਡਾ ਕੋਲ ਜਾਂ ਗਲਾਡਾ ਕੋਲ। ਤਿੰਨ ਵਾਰੀ ਰੂਲ ਚੇਂਜ ਹੋ ਚੁੱਕੇ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਹੈ। ਉਹ ਫੇਰ ਅਗਲੇ ਸਾਲ ਬਣਾ ਲੈਂਦੇ ਨੇ ਕਲੋਨੀਆਂ। ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਇਹਦਾ ਮਤਲਬ ਸਟੈਂਪ ਪੇਪਰ ਉਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਦੀ ਤੇ ਬਾਕੀ ਸਾਰਿਆਂ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੁੰਦੀ। ਇਹਦਾ ਮਤਲਬ ਹੁਣ ਤਾਂ ਫਿਰ ਲੀਗਲੀ ਬਣਾਊਗਾ, ਫਿਰ ਕਾਹਦੀਆਂ ਐਨਓਸੀ ਆ? ਸੋ ਸਾਰੇ Punjab ਚੋਂ ਐਨਓਸੀ ਦਾ ਜਿੰਨਾ ਹੁਣ ਤੱਕ ਹੋਇਆ, ਉਹ ਚ ਮੈਂ Punjab ਦੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਕੁਝ ਕਲੋਨਾਈਜ਼ਰ ਫਾਇਦਾ ਖੱਟ ਗਏ ਹੋਣਗੇ, ਕੁਝ ਪੈਸੇ ਕਮਾ ਗਏ ਹੋਣਗੇ, ਜਾਂ ਉਹ ਅੱਜ ਖੁਸ਼ ਹੋ ਗਏ ਹੋਣਗੇ, ਚਲੋ ਆਪਣਾ ਕੰਮ ਬਣ ਗਿਆ, ਉਹ ਹੋ ਲੈਣ ਥੋੜਾ ਚਿਰ ਖੁਸ਼। ਪਰ ਮੈਂ ਲੋਕਾਂ ਨੂੰ ਖੁਸ਼ ਕਰਨਾ ਮੇਰਾ ਫਰਜ਼ ਹੈ। 3.5 ਕਰੋੜ ਲੋਕਾਂ ਦੀ ਰਖਵਾਲੀ ਕਰਨੀ, ਉਹਨਾਂ ਦੇ ਹੱਕਾਂ ਦੀ ਰਖਵਾਲੀ ਕਰਨੀ। ਬੜੀ ਮੇਰੇ ਕੋਲ ਇਹ ਗਰਾਊਂਡ ਤੋਂ ਰਿਪੋਰਟ ਆ ਰਹੀ ਸੀ, ਐਨਓਸੀ ਜੀ ਰਜਿਸਟਰ ਨਹੀਂ ਹੁੰਦੀਆਂ, ਰਜਿਸਟਰ ਨਹੀਂ ਹੁੰਦੀਆਂ। ਸੋ ਐਨਓਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨਾਲ ਸਾਰਿਆਂ ਨਾਲ ਸਾਰਾ ਬਕਾਇਦਾ ਵੇਰਵੇ ਸਹਿਤ ਤੁਹਾਨੂੰ ਨੋਟੀਫਿਕੇਸ਼ਨ ਜਾਰੀ।
ਜਿਹੜੀ ਕਲੋਨੀ ਸਰ ਪਹਿਲਾਂ ਕੱਟਦੀ ਆ, ਉਹਨਾਂ ਦਾ ਕੀ ਬਣੇਗਾ ਸਰ?
ਜਿਹੜੀ ਕਲੋਨੀਆਂ ਸਰ ਪਹਿਲਾਂ ਕੱਟੀ ਉਹਨਾਂ ਦਾ ਕੀ ਬਣੇਗਾ ਸਰ?
ਸਾਰੀਆਂ ਸਾਰੀਆਂ ਜਿਹੜੀਆਂ ਜਿਹੜੀਆਂ ਹੋ ਗਈਆਂ, ਹੋ ਗਈਆਂ,
ਇਲੀਗਲ ਸਰ ਜਿਹੜੀ ਕੱਟੀ। ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਮੇਅਰ ਇਲੈਕਸ਼ਨ ਨੂੰ ਲੈ ਕੇ ਜਿਸ ਤਰ੍ਹਾਂ ਟਿੱਪਣੀਆਂ ਹੋਈਆਂ, ਜਿਸ ਤਰ੍ਹਾਂ ਦਾ ਕੱਲ।
ਕੋਈ ਕੁਛ ਨਹੀਂ। ਦੇਖੋ, ਲੋਕਤੰਤਰ ਹੈ, ਲੋਕਤੰਤਰ, ਦੇਸ਼ ਦਾ ਲੋਕਤੰਤਰ ਬਚਾਉਣਾ ਹੈ ਤਾਂ ਸਾਨੂੰ ਸੁਪਰੀਮ ਕੋਰਟ ਜਾਣਾ ਪੈ ਰਿਹਾ। ਅਸੀਂ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੇ ਫੈਸਲੇ ਦਾ। ਜਦੋਂ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਵੀਡੀਓ ਦੇਖੀ ਤਾਂ ਕੋਈ ਵੀ ਬੰਦੇ ਨੂੰ ਵੀਡੀਓ ਦਿਖਾ ਦਿਓ, ਮਾਨਯੋਗ ਚੀਫ ਜਸਟਿਸ ਸਾਹਿਬ ਤਾਂ ਬਹੁਤ ਹੀ ਵੱਡੀ ਪਦਵੀ ਤੇ ਨੇ, ਦੇਸ਼ ਦੀ ਸਭ ਤੋਂ ਉੱਚੀ ਪਦਵੀ ਹੈ ਸੁਪਰੀਮ ਕੋਰਟ ਦੇ ਚੀਫ ਜਸਟਿਸ, ਉਹਨਾਂ ਦਾ ਤਾਂ ਮਨ ਵਿਚਲਿਤ ਹੋਣਾ ਹੀ ਹੋਣਾ। ਆਮ ਬੰਦੇ ਨੂੰ ਜਿਹੜਾ ਵੋਟ ਪਾ ਕੇ ਆਉਂਦਾ, ਉਹਨੂੰ ਦਿਖਾ ਦਿਓ ਕਿ ਐਂ ਵੋਟਾਂ ਗਿਣੀਆਂ ਜਾਂਦੀਆਂ, ਉਹ ਕਹਿੰਦਾ ਮੇਰੀ ਵੋਟ ਐਂ ਗਿਣੀ ਜਾਂਦੀ ਹੈ, ਐਂ ਕੱਟ ਦਿੱਤੀ ਜਾਂਦੀ ਹੈ, ਐਂ ਕਿਤੇ ਕਿਤੇ ਇੱਧਰ ਬਕਸੇ 'ਚ ਰੱਖ ਦਿੱਤੀ ਜਾਂਦੀ ਹੈ, ਐਂ ਬਿਨਾਂ ਦਿਖਾਏ। ਸੋ ਸਾਨੂੰ ਉਮੀਦ ਹੈ ਕਿ ਸੱਚ ਦੀ ਜਿੱਤ ਹੋਊਗੀ, ਕਿਉਂਕਿ ਮਾਮਲਾ ਸਬ ਜੁਡਿਸ ਅਗਲੇ ਹਫਤੇ 13 ਤਰੀਕ ਨੂੰ ਫਿਰ ਹੋਊਗਾ। ਮੈਂ ਜ਼ਿਆਦਾ ਬੁਰਾ ਚੁੱਕਾ। ਡੇਰਾਬੱਸੀ ਹਲਕੇ ਵਾਸਤੇ ਅੱਜ ਸਭ ਤੋਂ ਵੱਡਾ ਗਿਫਟ ਜਿਹੜਾ ਇਹੀ ਹੈ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਹੈ ਡੇਰਾਬੱਸੀ ਹਲਕੇ ਤੋਂ ਹੋਈ ਹੈ ਔਰ ਸਭ ਤੋਂ ਲਾਂਚਿੰਗ ਇੱਥੋਂ ਹੋਈ ਹੈ। ਹੜ੍ਹਾਂ ਦਾ ਨੁਕਸਾਨ ਹੋਇਆ ਔਰ ਘੱਗਰ ਦਰਿਆ ਵੀ ਜਿਹੜਾ ਇੱਥੇ ਮਾਰ ਕਰਦਾ ਔਰ ਉਹਦੇ ਵਾਸਤੇ ਪੈਸੇ ਜਾਰੀ ਹੋ ਚੁੱਕੇ ਨੇ। ਮੈਡਮ ਡਿਪਟੀ ਕਮਿਸ਼ਨਰ ਇੱਥੇ ਖੜੇ ਨੇ ਔਰ ਪੈਸੇ ਜਿਹੜੇ ਨੇ ਉਹ ਕਿਉਂਕਿ ਦੋ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਟਾਈਮ ਬੌਂਡਿੰਗ ਹੈ, ਜਿਵੇਂ ਸੜਕਾਂ ਤੇ ਨਹਿਰਾਂ ਦੀ ਸਫਾਈ ਜਾਂ ਨਦੀਆਂ ਨਾਲਿਆਂ ਦੀ ਸਫਾਈ। ਸੜਕਾਂ ਗਰਮੀ 'ਚ ਬਣ ਸਕਦੀਆਂ, ਫਰਵਰੀ, ਜਨਵਰੀ, ਫਰਵਰੀ ਸੜਕਾਂ ਬਣਨੇ ਠੰਡੀ ਹੁੰਦੀ ਹੈ, ਜਿਹੜੀ ਤਾਰਕੋਲ ਹੈ ਉਹ ਗਰਮ ਨਹੀਂ ਹੁੰਦੀ। ਪਰ ਉਹਨਾਂ ਨੂੰ ਫਰਵਰੀ ਮਾਰਚ 'ਚ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਲਈ ਬਜਟ ਕਿੰਨਾ ਆਊਗਾ। ਬਜਟ ਮਾਰਚ 'ਚ ਆਉਂਦਾ। ਜੇ ਉਹਨੂੰ ਪਹਿਲਾਂ ਹੀ ਦੱਸ ਦਿੱਤਾ ਜਾਵੇ ਕਿ ਇੰਨਾ ਬਜਟ ਹੋਊਗਾ, ਤੁਸੀਂ ਸੜਕ ਬਣਾਉਣੀ ਸ਼ੁਰੂ ਕਰ ਦਿਓ। ਬਿਲਕੁਲ ਸੇਮ ਨਹਿਰਾਂ ਦਾ, ਕ੍ਰਿਸ਼ਨ ਕੁਮਾਰ ਜੀ ਇੱਥੇ ਖੜੇ ਹੋਣਗੇ, ਬਿਲਕੁਲ ਨਹਿਰਾਂ ਦਾ ਸੇਮ ਕਿ ਤੁਸੀਂ ਨਹਿਰਾਂ ਸਾਫ਼ ਕਰਨੀਆਂ ਨੇ ਤਾਂ ਅਪ੍ਰੈਲ ਮਈ ਹੈ ਤੁਹਾਡੇ ਕੋਲੇ, ਬਸ ਜੂਨ 'ਚ ਝੋਨਾ ਆ ਜਾਂਦਾ, ਪਰ ਅਪ੍ਰੈਲ ਮਈ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸਾਡੇ ਕੋਲ ਬਜਟ ਕਿੰਨਾ ਆਊਗਾ। ਸੋ ਅਸੀਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਡੇ ਲਈ ਇੰਨਾ ਬਜਟ ਆਊਗਾ, ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਘੱਗਰ ਮਾਰ ਕਰਦਾ ਡੇਰਾਬੱਸੀ ਹਲਕੇ 'ਚ, ਪੁਲ ਬਣਨ ਵਾਲੇ ਨੇ, ਅਸੀਂ ਸਾਰੇ ਉਹ ਪਹਿਲਾਂ ਹੀ ਸਾਫ਼ ਕਰਾਂਗੇ, ਮੁਆਵਜ਼ੇ ਨਾਲੋਂ ਘੱਟ ਰਕਮ ਤੇ ਕਰ ਦਾਂਗੇ ਜਿੰਨਾ ਮੁਆਵਜ਼ਾ ਦੇਣਾ ਪੈਂਦਾ।
ਆਖਿਰ ਦੇ ਵਿੱਚ ਕਿ ਜਿਹੜਾ ਅੱਜ ਈਡੀ ਰੇਡ ਜੋ ਚੱਲ ਰਹੀ ਹੈ, ਇਹੀ ਪ੍ਰਕਿਰਿਆ ਦਫ਼ਤਰਾਂ ਦੇ ਵਿੱਚ ਉਸ ਤੋਂ ਬਾਅਦ ਰੈਗੂਲਰ ਰਹੇਗੀ ਤਾਂ ਕਿ ਅੱਗੇ ਤੋਂ ਨੌਬਤ ਹੀ ਨਾ ਆਵੇ ਕਿ ਇਸ ਤਰ੍ਹਾਂ ਦਾ ਕੋਸ਼ਿਸ਼ ਕਰਨੀ ਪਵੇ, ਰੈਗੂਲਰ ਹੀ ਲੋਕਾਂ ਦੇ ਕੰਮ ਹੋਣ।
ਸਿਰਫ ਇੱਕ ਇਹੋ ਜਿਹੀ ਚੀਜ਼ ਹੋਊਗੀ ਜਿਹਦੇ ਵਿੱਚ ਪਰਸਨਲੀ ਅਪੀਅਰ ਹੋਣਾ ਪਵੇ, ਜਿਵੇਂ ਰਜਿਸਟਰੀ ਹੈ, ਹਾਲਾਂਕਿ ਰਜਿਸਟਰੀਆਂ ਵੀ ਇੱਥੇ ਹੋਈਆਂ ਮੇਰੇ ਸਾਹਮਣੇ ਹੋਈਆਂ, ਕਿ ਪਰਸਨਲੀ ਉਹ 'ਚ ਵੇਚਣ ਵਾਲਾ, ਖਰੀਦਣ ਵਾਲਾ, ਗਵਾਹ, ਨੰਬਰਦਾਰ, ਉਹ ਇੱਕ ਅੱਧੀ ਆਈਟਮ ਹੋ ਸਕਦੀ ਹੈ ਜਿਹਦੇ ਵਾਸਤੇ ਤੁਹਾਨੂੰ ਜਾਣਾ ਪੈ ਜੇ ਥੋੜੀ ਦੂਰ ਸ਼ਹਿਰ ਤੱਕ, ਸਬ ਤਹਿਸੀਲ ਤੱਕ।
ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਘਰੇ ਪਹੁੰਚਾਵਾਂਗੇ।
ਦਫ਼ਤਰਾਂ 'ਚ ਬਾਕੀ ਰੈਗੂਲਰ ਕੰਮ ਉਸੇ ਤਰ੍ਹਾਂ ਜਿਵੇਂ ਹੁਣ ਕੈਂਪਰਾਂ ਹੀ ਕਰਨਾ ਪੈ ਰਿਹਾ, ਹੁਣ ਉਹ ਪੈਂਡਿੰਗ ਨਹੀਂ ਰਹੇਗਾ, ਯਾਨੀ ਉਹ ਦਫ਼ਤਰਾਂ 'ਚ ਰੈਗੂਲਰ ਹੋਵੇਗਾ।
ਸੀਐਮ ਸਾਹਿਬ, ਈਡੀ ਰੇਡ ਜੋ ਚੱਲੀ ਹੈ ਕੇਜਰੀਵਾਲ ਜੀ ਕਹਿੰਦੇ।
ਮੈਂ ਅਖੀਰ ਦੇ ਵਿੱਚ ਕਹਾਂ, ਜਿਹੜੇ ਬਾਬੂ ਦਫ਼ਤਰਾਂ 'ਚ ਬਹਿੰਦੇ ਸੀ, ਚਿੱਟੇ ਰੰਗ ਦਾ ਤੌਲੀਆ ਜਿਹਾ ਰੱਖ ਲੈਂਦੇ ਆ, ਉਹ ਏਸੀ ਲਾ ਲੈਂਦੇ ਆ, ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਹਿਬ ਤਾਂ ਪਿਛਲੇ ਦਰਵਾਜ਼ੇ ਤੋਂ ਨਿਕਲ ਕੇ ਬੁੱਧਵਾਰ ਨੂੰ ਆਏ, ਬੁੱਧਵਾਰ ਖਤਮ ਹੋਣਗੇ ਤੇ ਸਾਹਿਬ ਦੇ ਜਿਹੜੇ ਚਿੱਟੇ ਤੌਲੀਏ ਵਾਲੀਆਂ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣਗੀਆਂ, ਉਹ ਜਾ ਕੇ ਬੋਹੜਾਂ ਥੱਲੇ ਤੇ ਪਿੱਪਲਾਂ ਥੱਲੇ।